ਗੁਰੂ ਪਾਤਸ਼ਾਹ ਜੀ ਐਡੀ ਚੜ੍ਹਦੀ ਕਲਾ ਦੇ ਮਾਲਕ ਨੇ। ਦੀਨ ਦਿਆਲ ਸੱਚੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੀ ਜਿਹੜੀ ਸੰਗਤ ਹੈ ਨਾ, ਦੂਰੋਂ ਦੂਰੋਂ ਸੰਗਤਾਂ ਸੱਚੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ। ਕਿੰਨਾ ਪ੍ਰੇਮ ਹੋਵੇਗਾ ਉਹਨਾਂ ਸੰਗਤਾਂ ਦਾ ਜੋ ਕਾਬੁਲ ਕੰਧਾਰ ਤੋਂ ਚੱਲ ਕੇ ਆ ਰਹੀਆਂ ਨੇ, ਤੇ ਕਿੱਡੇ ਭਾਗ ਮੰਦੇ ਨੇ, ਕਿੰਨੇ ਭਾਗ ਸਾਡੇ ਮੰਦੇ ਨੇ ਕਿ ਅੱਜ ਗੁਰੂ ਦੀ ਬਾਣੀ ਦੇ ਪ੍ਰਵਾਹ ਚੱਲ ਰਹੇ ਨੇ, ਪਰ ਸੁਣਨ ਵਾਲਾ ਕੋਈ ਵੀ ਨਹੀਂ। ਸਾਰੇ ਸੁਣਾਉਣ ਵਾਲੇ ਹੀ ਨੇ। ਕੋਈ ਕਹਿੰਦਾ ਜੀ ਲੰਗਰ ਚਾਹ ਬਣਾ ਦਿਓ, ਆਹ ਕਰ ਦਿਓ, ਇਦਾਂ ਕਰ ਦਿਓ, ਉਦਾਂ ਕਰ ਦਿਓ, ਇਸ ਨੂੰ ਸੱਦ ਲਓ, ਉਸ ਨੂੰ ਸੱਦ ਲਓ, ਆਹ ਕਰ ਦਿਓ, ਪਰ ਆਪਣੀਆਂ ਸੁਣਾਉਣ ਵਾਲੇ ਸਾਰੇ ਜੁੜ ਜਾਂਦੇ ਨੇ, ਗੁਰੂ ਦੀ ਸੁਣਨ ਵਾਲਾ ਕੋਈ ਵਿਰਲਾ ਹੀ ਜੁੜਦਾ। ਬਹੁਤ ਵੱਡੇ ਭਾਗੇ ਸਨ ਉਹ ਲੋਕ, ਕਿੱਥੇ ਕਾਬਲ ਕੰਧਾਰ ਦੀ ਧਰਤੀ, ਕਿੱਥੇ ਜਗਨਨਾਥਪੁਰੀ ਦੀ ਧਰਤੀ, ਕਿੱਥੇ ਉੜੀਸਾ ਦੀ ਧਰਤੀ, ਕਿੱਥੇ ਸੱਚੇ ਸਤਿਗੁਰੂ ਗੁਰਦੇਵ ਮਹਾਰਾਜ ਅੰਮ੍ਰਿਤਸਰ ਦੀ ਪਾਵਨ ਧਰਤੀ। ਉਸ ਥਾਂ ਦੇ ਉੱਤੇ ਸੰਗਤਾਂ ਹਜ਼ੂਰ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ, ਬਹੁਤ ਪ੍ਰੇਮ ਦੇ ਵਿੱਚ ਭਿੱਜ ਕੇ ਬਾਣੀ ਪੜ੍ਹਦਿਆਂ ਹੋਇਆਂ। ਇੱਥੇ ਤੇ ਲੋਕ ਜਾਂਦੇ ਨੇ, ਹੁਣ ਗਰਮੀਆਂ ਦੀਆਂ ਛੁੱਟੀਆਂ ਨੇ ਬੜੀਆਂ, ਤੁਸੀਂ ਦੇਖ ਰਹੋਗੇ ਕਿ ਧਰਮ ਦੀਆਂ ਯਾਤਰਾ ਚੱਲਦੀਆਂ ਪਈਆਂ ਨੇ। ਇਹ ਧਰਮ ਦੀਆਂ ਯਾਤਰਾ ਨਹੀਂ, ਇਹ ਸ਼ੋਪਿੰਗ ਹੈ ਪਿਆਰਿਓ, ਪਿਕਨਿਕ ਹੈ, ਸੌਰੀ, ਆਨੰਦ ਹੈ ਬਸ ਕਿ ਜਾਵਾਂਗੇ ਥੋੜਾ ਜਿਹਾ ਮਾਹੌਲ ਬਦਲ ਜਾਵੇਗਾ। ਉਹ ਫਿਰ ਖਾਂਦੇ ਪੀਂਦੇ ਜਾਂਦੇ ਨੇ, ਖਾਂਦੇ ਪੀਂਦੇ ਆਉਂਦੇ ਨੇ। ਕਈ ਤੇ ਵਿਚਾਰੇ ਉਹ ਕਹਿੰਦੇ ਅਸੀਂ ਗੁਰੂ ਘਰ ਨਹੀਂ ਰੁਕਣਾ। ਕਿਉਂ ਗੁਰੂ ਘਰ ਕਿਉਂ ਨਹੀਂ ਰੁਕਣਾ? ਕਹਿੰਦੇ ਨੇ ਗੁਰੂ ਘਰ ਅੰਦਰ ਛੇਤੀ, ਉੱਥੇ ਪਾਬੰਦੀ ਹੁੰਦੀ ਆ ਨਾ ਕਿ ਦੇਰ ਰਾਤ ਨਾਲ ਨਹੀਂ ਆਉਣਾ, ਪਰ ਅਸੀਂ ਤੇ ਦੇਰ ਰਾਤ ਨਾਲ ਆਉਣਾ ਹੈ, ਕੰਮ ਖਰਾਬ ਹੋ ਜਾਵੇਗਾ। ਉਹ ਹੋਟਲਾਂ 'ਚ ਹੀ ਰੁਕਦੇ ਨੇ। ਹੁਣ ਤੁਸੀਂ ਦੱਸੋ, ਧਰਮ ਦੀ ਯਾਤਰਾ ਹੈ ਕਿ ਮਨ ਦੀ ਯਾਤਰਾ ਹੈ? ਮਨ ਨੂੰ ਖੁਸ਼ ਕਰਨ ਦੀ ਯਾਤਰਾ ਹੈ। ਉਹ ਸੰਗਤਾਂ ਧੰਨ ਨੇ, ਇੰਨੀਆਂ ਦੂਰੋਂ ਆ ਰਹੀਆਂ ਨੇ, ਬਾਣੀ ਪੜ੍ਹਦੀਆਂ ਆ ਰਹੀਆਂ ਨੇ, ਬਾਣੀ ਪੜ੍ਹਦੀਆਂ ਆ ਰਹੀਆਂ ਨੇ। ਆਉਂਦੇ ਆਉਂਦੇ ਨਾ ਜਦੋਂ ਅੰਮ੍ਰਿਤਸਰ ਦੀ ਨਗਰੀ ਥੋੜੀ ਜਿਹੀ ਦੂਰ ਰਹਿ ਗਈ ਤੇ ਸ਼ਾਮਾਂ ਪੈ ਗਈਆਂ। ਜਦੋਂ ਸ਼ਾਮਾਂ ਪਈਆਂ ਤੇ ਉਹਨਾਂ ਨੇ ਸੰਗਤਾਂ ਦੇ ਅੰਦਰ ਜਿਹੜੇ ਜਥੇਦਾਰ ਸੀ, ਉਹਨਾਂ ਨੇ ਬੇਨਤੀ ਕਰ ਦਿੱਤੀ ਕਿ ਇੰਜ ਕਰੋ, ਜਿੱਥੇ ਆਪਾਂ ਰੁਕੇ ਹੋਏ ਹਾਂ ਇੱਥੇ ਹੀ ਡੇਰੇ ਲਾ ਲਈਏ, ਇੱਥੇ ਹੀ ਆਪਾਂ ਡੇਰੇ ਲਾ ਲਈਏ। ਸੰਗਤਾਂ ਨੇ ਆਖਿਆ ਸਤ ਬਚਨ, ਜਿਸ ਥਾਂ ਦੇ ਉੱਤੇ ਡੇਰੇ ਲਾਏ ਹੋਏ ਸਨ ਉਹ ਅੰਬਾਂ ਦਾ ਬਾਗ ਹੈ। ਅੰਬਾਂ ਦੇ ਬਾਗ ਦੇ ਅੰਦਰ ਸੰਗਤਾਂ ਆਣ ਕੇ ਰੁਕ ਗਈਆਂ ਤੇ ਜਿਸ ਅੰਬਾਂ ਦੇ ਬਾਗ ਦੇ ਅੰਦਰ ਸੰਗਤਾਂ ਆਣ ਕੇ ਰੁਕੀਆਂ ਨੇ, ਉਹ ਅੰਬਾਂ ਦਾ ਬਾਗ ਦਾ ਜਿਹੜਾ ਮਾਲਕ ਹੈ ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਦਾ ਸਿੱਖ ਹੈ। ਤੇ ਸਿੱਖ ਹੀ ਨਹੀਂ ਹੈ, ਸ਼ਰਧਾਲੂ ਸਿੱਖ ਹੈ, ਸ਼ਰਧਾਵਾਨ ਸਿੱਖ ਹੈ। ਸ਼ਰਧਾਵਾਨ ਸਿੱਖ ਦੀ ਕੀ ਨਿਸ਼ਾਨੀ ਹੈ? ਉਹ ਗੁਰੂ ਤੋਂ ਸਭ ਕੁਝ ਨਿਸ਼ਾਵਰ ਕਰ ਦਿੰਦਾ ਹੈ, ਤਨ ਮਨ ਸਭ ਸਭ ਕੁਝ ਹੀ। ਉਹ ਕੋਈ ਵੀ ਚੀਜ਼ ਗੁਰੂ ਤੋਂ ਪਰਦੇ ਦੇ ਅੰਦਰ ਨਹੀਂ ਰੱਖਦਾ। ਸੰਗਤਾਂ ਆਣ ਕੇ ਜਦੋਂ ਉਹਦੇ ਬਾਗ ਦੇ ਵਿੱਚ ਰੁਕੀਆਂ ਨੇ, ਪਤਾ ਲੱਗ ਗਿਆ ਕਿ ਸੰਗਤਾਂ ਦਾ ਜਥਾ ਆਇਆ ਹੈ। ਉਹਨੇ ਆਪਣੀ ਘਰਵਾਲੀ ਨੂੰ ਆਖਿਆ ਕਿ ਭਗਵਾਨੇ, ਅੱਜ ਗੁਰੂ ਨੇ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ, ਅੱਜ ਸਾਡੇ ਘਰ ਦੇ ਕੋਲ ਹੀ ਗੰਗਾ ਵਗ ਪਈ ਹੈ, ਚੱਲ ਆਪਾਂ ਚੱਲੀਏ, ਪ੍ਰਸ਼ਾਦਾ ਪਾਣੀ ਤਿਆਰ ਕਰ, ਆਪਾਂ ਸੰਗਤਾਂ ਨੂੰ ਜਾ ਕੇ ਪ੍ਰਸ਼ਾਦਾ ਪਾਣੀ ਛਕਾਈਏ। ਸੱਚੇ ਸਤਿਗੁਰ ਦੀ ਬਾਣੀ ਇੱਕ ਇੱਕ ਚੀਜ਼ ਦੀ ਵਿਆਖਿਆ ਕਰਦੀ ਹੈ। ਮਹਾਰਾਜ ਕਹਿੰਦੇ ਨੇ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਘਰ ਵਾਲੀ ਜੇ ਧਾਰਮਿਕ ਬਿਰਤੀ ਦੀ ਨਾ ਹੋਵੇ ਤੇ ਬੰਦਾ ਕਦੀ ਧਰਮ ਨਹੀਂ ਕਮਾ ਸਕਦਾ। ਘਰ ਵਾਲੇ ਨੇ ਆਖਿਆ, ਕਹਿਣ ਲੱਗੇ ਕਿ ਗੁਰੂ ਦੀਆਂ ਸੰਗਤਾਂ ਆਈਆਂ ਨੇ, ਪ੍ਰਸ਼ਾਦਾ ਪਾਣੀ ਤਿਆਰ ਕਰੋ। ਤੇ ਜੇ ਕਿਤੇ ਕੋਈ ਅੱਜ ਦੀ ਘਰ ਵਾਲੀ ਹੁੰਦੀ ਤੇ ਉਹ ਕਿਵੇਂ ਬੋਲਦੀ ਹੈ ਅਸੀਂ ਸਾਰੇ ਜਾਣਦੇ ਹਾਂ, ਸਾਨੂੰ ਸਾਰਿਆਂ ਨੂੰ ਐਕਸਪੀਰੀਅੰਸ ਹੈ। ਮੇਰੇ ਤੋਂ ਕਿਉਂ ਕਹਾਉਂਦੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਉਹਨੇ ਆਖਿਆ, ਕਹਿੰਦੇ ਨੇ ਚਲੋ ਜੀ, ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤੇ ਤਿਆਰ ਕਰਕੇ ਨਾ ਲੈ ਕੇ ਸਾਰੀਆਂ ਸੰਗਤਾਂ ਦੇ ਹੱਥ ਸੁੱਚੇ ਕਰਾਏ, ਪੰਗਤਾਂ ਲਵਾਈਆਂ ਤੇ ਸਾਰਿਆਂ ਨੂੰ ਬੜੇ ਪ੍ਰੇਮ ਦੇ ਨਾਲ ਪ੍ਰਸ਼ਾਦਾ ਛਕਾਇਆ। ਬੇਨਤੀ ਕੀਤੀ ਕਿ ਜਦੋਂ ਤੁਸੀਂ ਅੰਮ੍ਰਿਤਸਰ ਦੀ ਪਾਵਨ ਧਰਤੀ ਦੇ ਵੱਲ ਰਵਾਨਾ ਹੋਵੋਗੇ ਨਾ, ਤੇ ਸਾਨੂੰ ਉਡੀਕ ਲਿਓ, ਅਸੀਂ ਸੁਬਾਹ ਵੀ ਤੁਹਾਨੂੰ ਪ੍ਰਸ਼ਾਦਾ ਛਕਾ ਕੇ ਤੋਰਾਂਗੇ।
ਦੇਖੋ ਭਾਵਨਾ ਵਾਲੇ ਸਿੱਖ, ਉਹ ਕਹਿੰਦੇ ਨੇ ਸੁਬਾਹ ਵੀ ਜਾਣ ਤੋਂ ਪਹਿਲਾਂ ਉਡੀਕ ਲਿਓ, ਅਸੀਂ ਪ੍ਰਸ਼ਾਦਾ ਪਾਣੀ, ਕਈ ਵਾਰੀ ਬੰਦਾ ਲੇਟ ਫੇਟ ਹੋ ਜਾਂਦਾ ਹੈ, ਕਹਿੰਦੇ ਪ੍ਰਸ਼ਾਦਾ ਪਾਣੀ ਛਕਾ ਕੇ ਫਿਰ ਤੁਹਾਨੂੰ ਤੋਰਾਂਗੇ। ਸੰਗਤਾਂ ਨੇ ਆਖਿਆ ਜੀ ਸਤ ਬਚਨ। ਪ੍ਰਸ਼ਾਦਾ ਪਾਣੀ ਛਕਿਆ, ਫਿਰ ਇੱਕ ਹੱਥ ਦੇ ਵਿੱਚ ਪੱਖੀ ਲਈ ਹੈ ਤੇ ਸੰਗਤਾਂ ਨੂੰ ਪੱਖੀ ਝੱਲ ਰਹੇ ਨੇ, ਤਾਂ ਜੋ ਸੰਗਤਾਂ ਆਰਾਮ ਦੇ ਨਾਲ ਨੀਂਦ ਵਸ ਹੋ ਜਾਵਣ, ਸੋ ਜਾਵਣ। ਜਦੋਂ ਸੰਗਤਾਂ ਸੋ ਗਈਆਂ, ਇਹਨਾਂ ਦੋਨਾਂ ਪਤੀ ਪਤਨੀਆਂ ਪਤੀ ਪਤਨੀ ਨੇ ਭਾਂਡੇ ਚੁੱਕੇ ਨੇ ਤੇ ਘਰ ਆ ਗਏ। ਫਿਰ ਅੰਮ੍ਰਿਤ ਵੇਲੇ ਉੱਠੇ ਨੇ, ਪ੍ਰਸ਼ਾਦੇ ਪਾਣੀ ਦੀ ਸੇਵਾ ਤਿਆਰ ਕੀਤੀ ਹੈ ਤੇ ਤਿਆਰ ਕਰਕੇ ਫਿਰ ਪਹੁੰਚ ਗਏ। ਇਧਰੋਂ ਦਿਨ ਚੜ੍ਹਿਆ, ਸੰਗਤ ਨੇ ਜਾਣਾ ਹੈ, ਸਾਰਿਆਂ ਦੀ ਸੇਵਾ ਕੀਤੀ। ਜਦੋਂ ਸੇਵਾ ਕੀਤੀ, ਸੇਵਾ ਕਰਨ ਤੋਂ ਬਾਅਦ ਹੱਥ ਜੋੜ ਲਏ ਤੇ ਆਖਿਆ ਕਿ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਦਿਓ ਕਿ ਸਾਡੀ ਸੇਵਾ ਕਬੂਲ ਕਰ ਲੈਣ। ਉਹ ਸੇਵਾ ਵੀ ਉਹੀ ਸਫਲ ਹੁੰਦੀ ਹੈ ਜਿਸ ਨੂੰ ਗੁਰੂ ਕਬੂਲ ਕਰ ਲਵੇ। ਇਹਨਾਂ ਦੇ ਮਨ ਅੰਦਰ ਜਦੋਂ ਸੰਗਤਾਂ ਜਾਣ ਲੱਗੀਆਂ ਨਾ, ਇੱਕੋ ਦਮ ਆਇਆ ਮਨਾ ਅੰਬ ਪੱਕੇ ਹੋਏ ਨੇ, ਸਾਰੀਆਂ ਸੰਗਤਾਂ ਨੂੰ ਛਕਾ, ਵੰਡ ਦੇ। ਤੇ ਵੰਡਣ ਤੋਂ ਬਾਅਦ ਸੱਚੇ ਸਤਿਗੁਰੂ ਜੀ ਦੇ ਘਰ ਦੇ ਲਈ ਵੀ ਇਹ ਜਿਹੜੇ ਅੰਬ ਨੇ ਭੇਜ ਦਿੱਤੇ। ਉਹਨਾਂ ਨੇ ਕੁਝ ਕੁ ਅੰਬ ਤੋੜੇ ਨੇ ਤੇ ਗੁਰਦੇਵ ਮਹਾਰਾਜ ਜੀ ਦੇ ਘਰ ਲਈ ਭੇਜ ਦਿੱਤੇ। ਸੰਗਤਾਂ ਨੇ ਅੰਬ ਛਕੇ, ਤ੍ਰਿਪਤ ਹੋਏ ਤੇ ਚਾਲੇ ਪਾ ਦਿੱਤੇ। ਅੰਮ੍ਰਿਤਸਰ ਦੀ ਪਾਵਨ ਧਰਤੀ ਦੇ ਉੱਤੇ ਗਏ, ਇਸ਼ਨਾਨ ਕੀਤਾ ਹੈ ਜਿਹਦੀ ਅਸੀਂ ਰੋਜ਼ ਅਰਦਾਸ ਕਰਦੇ ਹਾਂ। ਸ਼੍ਰੀ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਅਸੀਂ ਰੋਜ਼ ਰੋਜ਼ ਅਰਦਾਸ ਕਰਦੇ ਹਾਂ। ਉਹਨਾਂ ਨੇ ਇਸ਼ਨਾਨ ਕੀਤਾ ਤੇ ਆਪਣੀਆਂ ਆਪਣੀਆਂ ਪ੍ਰੇਮ ਭੇਟਾਵਾਂ ਲੈ ਕੇ ਸੱਚੇ ਸਤਿਗੁਰੂ ਜੀ ਦੇ ਸਨਮੁਖ ਹੋ ਗਏ ਤੇ ਦੀਨ ਦਿਆਲ ਸੱਚੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਪ੍ਰੇਮ ਭੇਟਾਵਾਂ ਰੱਖ ਕੇ ਨਤਮਸਤਕ ਹੋਏ। ਤੇ ਉੱਥੇ ਕੁਝ ਅੰਬ ਸਨ, ਉਹ ਵੀ ਸੱਚੇ ਸਤਿਗੁਰੂ ਜੀ ਦੇ ਅੱਗੇ ਭੇਟ ਕਰ ਦਿੱਤੇ। ਜੋ ਘਟਨਾ ਰਾਤ ਦੀ ਸੀ ਉਹ ਸਾਰੀ ਘਟਨਾ ਸੱਚੇ ਸਤਿਗੁਰੂ ਜੀ ਨੂੰ ਦੱਸ ਦਿੱਤੀ ਕਿ ਮਹਾਰਾਜ ਥੋੜਾ ਜਿਹਾ ਸਮੇਂ ਤੋਂ ਖੁੰਝ ਗਏ, ਨਹੀਂ ਤੇ ਸ਼ਾਮੀ ਅਸੀਂ ਤੁਹਾਡੇ ਦਰਸ਼ਨ ਕਰ ਲੈਣੇ ਸਨ।
ਤੇ ਸੱਚੇ ਸਤਿਗੁਰੂ ਜੀ ਨੂੰ ਦੱਸਿਆ ਕਿ ਮਹਾਰਾਜ, ਜਿਨ੍ਹਾਂ ਦੇ ਬਾਗਾਂ ਦੇ ਵਿੱਚ ਰੁਕੇ ਸਾਂ ਉਹ ਤੁਹਾਡਾ ਸਿੱਖ ਹੀ ਸੀ, ਉਹਨੇ ਸਾਡੀ ਖੂਬ ਸੇਵਾ ਕੀਤੀ। ਮਹਾਰਾਜ ਥੋੜੇ ਜਿਹੇ ਅੰਬ ਭੇਜੇ ਨੇ ਤੁਹਾਡੇ ਲਈ, ਤੇ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਮਹਾਰਾਜ ਸਾਡੀ ਸੇਵਾ ਪ੍ਰਵਾਨ ਕਰ ਲਿਓ। ਸੱਚੇ ਸਤਿਗੁਰੂ ਜੀ ਮੁਸਕਰਾਏ, ਅੰਬਾਂ ਨੂੰ ਹੱਥਾਂ ਦੇ ਵਿੱਚ ਲਿਆ ਤੇ ਮਹਾਰਾਜ ਕਹਿੰਦੇ ਨੇ ਸੇਵਾ ਸੰਗਤ ਦੀ ਕਰਕੇ ਸਾਡੇ ਸਿੱਖ ਨੇ ਆਪਣੇ ਲੋਕ ਪਰਲੋਕ ਸਵਾਰ ਲਏ। ਇਤਨੀ ਵੱਡੀ ਸੰਗਤ ਦੀ ਮਹਾਨਤਾ ਏ। ਉਹ ਕਹਿੰਦੇ ਨੇ ਸੰਗਤ ਦੀ ਸੇਵਾ ਕਰਕੇ ਸਾਡੇ ਸਿੱਖ ਨੇ ਲੋਕ ਪਰਲੋਕ ਸਵਾਰ ਲਏ। ਉੱਥੇ ਇੱਕ ਸਿੱਖ ਹੋਰ ਬੈਠਾ ਸੀ, ਉਹਦੇ ਮਨ ਅੰਦਰ ਖਿਆਲ ਆਇਆ ਕਿ ਉਹ ਸਿੱਖ ਜਿਹਦੀ ਸੱਚੇ ਸਤਿਗੁਰੂ ਜੀ ਗੱਲ ਕਰ ਰਹੇ ਨੇ, ਉਹ ਆਪ ਵੀ ਨਹੀਂ ਆਇਆ, ਕੋਈ ਦਾਨ ਦਕਸ਼ਣਾ ਵੀ ਨਹੀਂ ਭੇਜੀ, ਆ ਚਾਰ ਕ ਅੰਬ ਭੇਜ ਦਿੱਤੇ ਨੇ ਤੇ ਚਾਰ ਅੰਬਾਂ ਦੇ ਪਿੱਛੇ ਗੁਰੂ ਸਾਹਿਬ ਕਹਿ ਰਹੇ ਨੇ ਉਹਨੇ ਆਪਣਾ ਲੋਕ ਤੇ ਪਰਲੋਕ ਸਵਾਰ ਲਿਆ। ਉਹਦੇ ਮਨ ਅੰਦਰ ਆਇਆ ਕਿ ਮੈਂ ਵੀ ਗੁਰੂ ਸਾਹਿਬ ਜੀ ਨੂੰ ਅੰਬ ਭੇਟ ਕਰਾਂਗਾ, ਮੇਰੇ ਕੋਲ ਵੀ ਅੰਬਾਂ ਦੇ ਬਾਗ ਨੇ। ਉਹਨੇ ਆਪਣੇ ਨੌਕਰਾਂ ਨੂੰ ਆਖਿਆ, ਕਹਿੰਦੇ ਫਟਾਫਟ ਜਾਇਓ, ਅੰਬਾਂ ਦੇ ਟੋਕਰੇ ਭਰ ਕੇ ਲੈ ਕੇ ਆਇਓ। ਅਸੀਂ ਅੰਬਾਂ ਦੇ ਟੋਕਰੇ ਭੇਟ ਕਰਕੇ ਗੁਰੂ ਪਾਤਸ਼ਾਹ ਜੀ ਤੋਂ ਲੋਕ ਤੇ ਪਰਲੋਕ ਦੇ ਸੁੱਖ ਮੰਗਾਂਗੇ। ਅੰਬਾਂ ਦੇ ਟੋਕਰੇ ਚਾਰ ਕੁ ਦਿਨਾਂ ਤੱਕ ਉੱਥੇ ਪਹੁੰਚ ਗਏ। ਸੱਚੇ ਸਤਿਗੁਰੂ ਜੀ ਨੂੰ ਬਿਨੇ ਕੀਤੀ, ਬੇਨਤੀ ਕੀਤੀ, ਮਹਾਰਾਜ ਮੇਰੇ ਅੰਬਾਂ ਦੇ ਬਾਗ ਨੇ, ਤੇ ਪਾਤਸ਼ਾਹ ਉਹ ਅੰਬਾਂ ਦੇ ਬਾਗ ਦੇ ਵਿੱਚੋਂ ਮੈਂ ਤੁਹਾਡੇ ਲਈ ਅੰਬਾਂ ਦੇ ਬੂਟੇ ਤੋਂ ਤੋੜ ਕੇ ਇਹ ਅੰਬ ਲੈ ਕੇ ਆਇਆ। ਸਾਹਿਬ ਕਹਿੰਦੇ ਨੇ ਰੱਖ ਦਿਓ, ਅਜੇ ਸਾਡਾ ਮਨ ਨਹੀਂ ਕਰ ਰਿਹਾ। ਮਨ ਅੰਦਰ ਆਇਆ, ਉਸ ਸਿੱਖ ਦੀ ਝਾਟੀ ਅਰਦਾਸ ਕਰ ਦਿੱਤੀ ਤੇ ਅਸੀਂ ਟੋਕਰਿਆਂ ਦੇ ਟੋਕਰੇ ਭਰ ਕੇ ਅੱਗੇ ਰੱਖੇ ਨੇ ਤੇ ਇੱਕ ਵੀ ਅੰਬ ਹੱਥ ਦੇ ਵਿੱਚ ਨਹੀਂ ਫੜ ਕੇ ਇਹ ਨਹੀਂ ਆਖਿਆ ਕਿ ਚਲੋ ਤੇਰਾ ਭਲਾ ਹੋਵੇ। ਉਹਨੇ ਫਿਰ ਬੇਨਤੀ ਕੀਤੀ ਕਿ ਮਹਾਰਾਜ ਮੈਂ ਆਪਣੇ ਅੰਬਾਂ ਦੇ ਬਾਗਾਂ ਦੇ ਵਿੱਚੋਂ ਤੁਹਾਡੇ ਘਰ ਭੇਟ ਕਰਨ ਦੇ ਲਈ ਉਚੇਚੇ ਰੂਪ ਦੇ ਵਿੱਚ ਬੰਦੇ ਭੇਜੇ ਨੇ ਤੇ ਤਾਂ ਜਾ ਕੇ ਇਹ ਅੰਬਾਂ ਦਾ ਜਿਹੜੇ ਨੇ ਨਾ ਅੰਬ ਮੈਂ ਲੈ ਕੇ ਆਇਆ, ਮਹਾਰਾਜ ਭੇਟਾ ਪ੍ਰਵਾਨ ਕਰੋ।
ਸਾਹਿਬ ਨੇ ਆਖਿਆ ਕਿ ਪਿਆਰਿਆ, ਤੁਹਾਨੂੰ ਕਹਿ ਦਿੱਤਾ ਕਿ ਅਜੇ ਸਾਡਾ ਮਨ ਨਹੀਂ ਕਰ ਰਿਹਾ, ਮਨ ਕਰੇਗਾ ਬਸ ਛਕ ਲਵਾਂਗੇ, ਕੋਈ ਗੱਲ ਨਹੀਂ, ਤੁਸੀਂ ਲੈ ਆਂਦੇ ਨੇ, ਕੋਈ ਗੱਲ ਨਹੀਂ। ਉਹਨੇ ਦੇਖਿਆ ਗੁਰੂ ਸਾਹਿਬ ਜੀ ਨੇ ਕੋਈ ਬਚਨ ਹੀ ਨਹੀਂ ਆਖੇ। ਚਰਨਾਂ ਦੇ ਉੱਤੇ ਡਿੱਗ ਗਿਆ ਡਿੱਗ ਗਿਆ ਤੇ ਕਹਿਣ ਲੱਗਾ, ਮਹਾਰਾਜ ਉਹ ਸਿੱਖ ਵੀ ਹਾਜ਼ਰ ਨਹੀਂ ਹੋਇਆ, ਉਹਨੇ ਪ੍ਰੇਮ ਭੇਟਾ ਵੀ ਕੋਈ ਨਹੀਂ ਰੱਖੀ, ਤੇ ਤੁਸੀਂ ਕਹਿ ਦਿੱਤਾ ਕਿ ਇਹਨੇ ਸੰਗਤ ਦੀ ਸੇਵਾ ਕਰਕੇ ਲੋਕ ਪਰਲੋਕ ਸਵਾਰ ਲਿਆ, ਤੇ ਮਹਾਰਾਜ ਸੇਵਾ ਮੈਂ ਵੀ ਤੇ ਸੇਵਾ ਕਰ ਰਿਹਾ ਨਾ। ਹਜ਼ੂਰ ਨੇ ਆਖਿਆ, ਆ ਜਿਹੜੀ ਮੈਂ ਹੈ ਨਾ, ਇਹਦੇ ਨਾਲ ਸੇਵਾ ਪ੍ਰਵਾਨ ਨਹੀਂ ਹੁੰਦੀ। ਸਤਿਗੁਰੂ ਦੇ ਚਰਨਾਂ ਦੇ ਉੱਤੇ ਝੁਕ ਗਿਆ। ਸਮਝ ਲੱਗ ਗਈ ਕਿ ਦੀਨ ਦਿਆਲ ਸੱਚੇ ਸਤਿਗੁਰੂ ਮੇਰੇ ਅੰਬ ਕਿਉਂ ਨਹੀਂ ਪ੍ਰਵਾਨ ਕਰ ਲਏ। ਸਤਿਗੁਰੂ ਜੀ ਦੇ ਚਰਨ ਪਕੜ ਲਏ ਤੇ ਆਖਿਆ, ਮਹਾਰਾਜ ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਮੈਂ ਆਪਣੀ ਅੰਦਰ ਦੀ ਹਉਮੈ ਨਹੀਂ ਮਾਰ ਸਕਿਆ, ਮੈਂ ਆਪਣੇ ਅੰਦਰ ਦੇ ਹੰਕਾਰ ਨੂੰ ਨਹੀਂ ਮਾਰ ਸਕਿਆ, ਮੈਂ ਸਮਝ ਨਹੀਂ ਸਕਿਆ ਕਿ ਦਾਤੇ ਦੇ ਘਰ ਅੰਦਰ ਭਾਵੇਂ ਕੋਈ ਖਾਲੀ ਵੀ ਆ ਜਾਵੇ, ਮਾਲਕ ਉਹਨੂੰ ਖਾਲੀ ਮੋੜਦਾ ਨਹੀਂ, ਪਰ ਸ਼ਰਤ ਇਹ ਹੈ ਹੰਕਾਰ ਨਾ ਹੋਵੇ। ਕਹਿਣ ਲੱਗਾ, ਮਹਾਰਾਜ ਮੇਰੇ ਮਨ ਅੰਦਰ ਚਾਅ ਹੈ, ਮੇਰੇ ਮਨ ਦੀ ਇੱਛਾ ਹੈ ਕਿ ਮੈਂ ਤੁਹਾਨੂੰ ਅੰਬ ਜ਼ਰੂਰ ਛਕਾਉਣੇ ਨੇ। ਸਾਹਿਬ ਕਹਿੰਦੇ ਨੇ ਫਿਰ ਅਜੇ ਨਹੀਂ, ਜੇ ਤੇਰੇ ਮਨ ਦੀ ਭਾਵਨਾ ਹੈ, ਜੇ ਤੇਰੇ ਮਨ ਦੀ ਇੱਛਾ ਹੈ, ਸਾਹਿਬ ਕਹਿੰਦੇ ਨੇ ਫਿਰ ਇੱਥੇ ਨਹੀਂ, ਅਸੀਂ ਤੇਰੇ ਬਾਗਾਂ ਦੇ ਵਿੱਚ ਛਕਣ ਦੇ ਲਈ ਆਵਾਂਗੇ। ਬੜਾ ਪ੍ਰਸੰਨ ਹੋਇਆ ਕਿ ਮਹਾਰਾਜ ਤੁਸੀਂ ਸਾਡੇ ਬਾਗਾਂ ਦੇ ਵਿੱਚ ਆਓਗੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਆਓਗੇ ਕਦੋਂ? ਸਾਹਿਬ ਜੀ ਨੇ ਆਖਿਆ ਅਜੇ ਨਹੀਂ, ਇਸ ਜਾਮੇ ਦੇ ਵਿੱਚ ਨਹੀਂ ਆਵਾਂਗੇ। ਕਹਿਣ ਲੱਗੇ ਹੋਰ ਕਿਹੜੇ ਜਾਮੇ ਚ ਆਓਗੇ? ਸੱਚੇ ਸਤਿਗੁਰੂ ਜੀ ਨੇ ਆਖਿਆ ਸੱਤਵੇਂ ਜਾਮੇ ਦੇ ਅੰਦਰ। ਹੱਥ ਜੁੜ ਗਏ ਤੇ ਕਹਿਣ ਲੱਗਾ, ਮਹਾਰਾਜ ਇਤਨੀ ਲੰਮੀ ਉਡੀਕ, ਇਸ ਸਰੀਰ ਦਾ ਤੇ ਪਤਾ ਹੀ ਕੋਈ ਨਹੀਂ ਕਿ ਕਦੋਂ ਪਰਮਾਤਮਾ ਦੇ ਘਰ ਦਾ ਸੱਦਾ ਆ ਜਾਵੇ, ਤੇ ਆ ਸਰੀਰ ਇਤਨਾ ਕੁ ਲਾਗੇ ਠਣਕਾ, ਬਹਾਨਾ ਹੀ ਬਣਦਾ ਹੈ ਨਾ ਕੋਈ। ਗੁਰਦੇਵ ਮਹਾਰਾਜ ਕਹਿੰਦੇ ਨਹੀਂ, ਅਸੀਂ ਆਵਾਂਗੇ, ਸਾਡੀ ਉਡੀਕ ਕਰਿਓ, ਉਡੀਕ ਕਰਿਓ। ਮਹਾਰਾਜ ਕਹਿੰਦੇ ਅਸੀਂ ਜ਼ਰੂਰ ਆਵਾਂਗੇ, ਸੱਤਵੇਂ ਜਾਮੇ ਚ ਆਵਾਂਗੇ। ਇੱਧਰ ਗੁਰੂ ਹਰ ਰਾਏ ਸਾਹਿਬ ਜੀ ਗੁਰਤਾ ਗੱਦੀ ਦੇ ਮਾਲਕ ਬਣੇ। ਦੀਨ ਦਿਆਲ ਪਾਤਸ਼ਾਹ ਜੀ ਅੱਜ ਘੋੜੇ ਤੇ ਸਵਾਰ ਸੱਚੇ ਸਤਿਗੁਰ ਗੁਰਦੇਵ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਆਖਿਆ, ਕਿ ਸਾਡਾ ਸਿੱਖ ਬਹੁਤ ਲੰਮੇ ਸਮੇਂ ਤੋਂ ਉਡੀਕ ਕਰ ਰਿਹਾ ਹੈ। ਕੁਝ ਸਿੱਖ ਨਾਲ ਲਏ, ਇਹ ਬਾਗਾਂ ਦੇ ਵਿੱਚ ਹੀ ਬੈਠਾ ਸੀ, ਬਿਰਧ ਹੋ ਚੁੱਕਾ ਸੀ, ਬਹੁਤ ਉਮਰ ਹੋ ਚੁੱਕੀ ਸੀ। ਇਹ ਗੁਰੂ ਨੂੰ ਯਾਦ ਕਰ ਰਿਹਾ ਹੈ। ਸੱਚੇ ਸਤਿਗੁਰੂ ਜੀ ਨੇ ਆਵਾਜ਼ ਲਾਈ, ਭਾਈ ਕੂਰਮ। ਭਾਈ ਕੂਰਮ ਦੇ ਨੇਤਰ ਖੁੱਲੇ। ਜਦੋਂ ਹੀ ਨੇਤਰ ਖੁੱਲੇ ਤੇ ਕੀ ਦੇਖਦੇ ਨੇ? ਗੁਰੂ ਹਰਰਾਏ ਸਾਹਿਬ। ਬੜਾ ਪ੍ਰਸੰਨ ਹੋਇਆ ਕਿ ਦੀਨ ਦਿਆਲ ਸੱਚੇ ਸਤਿਗੁਰੂ ਆਏ ਨੇ। ਅੱਜ ਦਿਨ ਬਹੁਤ ਭਾਗਾਂ ਵਾਲਾ ਹੈ, ਮੇਰੇ ਬਹੁਤ ਦਿਨਾਂ ਦੀ ਜਿਹੜੀ ਘਾਲਣਾ ਅੱਜ ਗੁਰੂ ਨੇ ਸਫਲ ਕਰ ਦਿੱਤੀ ਆਪਣੇ ਦਰਸ਼ਨ ਦੇ ਕੇ। ਮਹਾਰਾਜ ਜੀ ਆ ਗਏ। ਸਾਹਿਬ ਕਹਿੰਦੇ ਨੇ ਅਸੀਂ ਆਪਣੀ ਭੇਟਾ ਲੈਣ ਆਏ, ਦਿਓ ਭੇਟਾ। ਯਾਦ ਹੈ ਨਾ, ਅਸੀਂ ਬਚਨ ਆਖੇ ਸਾਂ ਕਿ ਸੱਤਵੇਂ ਜਾਮੇ ਦੇ ਵਿੱਚ ਅਸੀਂ ਅੰਬ ਛਕਣ ਜ਼ਰੂਰ ਆਵਾਂਗੇ। ਰੋ ਪਿਆ ਭਾਈ ਕੂਰਮ, ਸੱਚੇ ਸਤਿਗੁਰੂ ਜੀ ਦੇ ਚਰਨਾਂ ਦੇ ਉੱਤੇ ਸੀਸ ਰੱਖ ਕੇ ਰੋ ਪਿਆ। ਮਹਾਰਾਜ ਕਹਿੰਦੇ ਨੇ ਅਸੀਂ ਆਏ ਹਾਂ, ਅੰਬ ਛਕਾਓ। ਕਹਿਣ ਲੱਗਾ ਮਹਾਰਾਜ ਸਾਡੇ ਪ੍ਰਾਣ ਮੰਗ ਲਓ, ਪ੍ਰਾਣ ਉਹ ਦੇ ਦਿਆਂਗਾ, ਅੰਬ ਕਿੱਥੋਂ ਲੈ ਕੇ ਆਵਾਂ? ਕਿਉਂਕਿ ਪੋਹ ਦਾ ਮਹੀਨਾ, ਪੋਹ ਦੇ ਮਹੀਨੇ 'ਚ ਕਿੱਥੋਂ ਅੰਬ ਆਉਣੇ ਨੇ? ਕਹਿਣ ਲੱਗੇ ਮਹਾਰਾਜ ਪੋਹ ਦਾ ਮਹੀਨਾ ਤੇ ਪੋਹ ਦੇ ਮਹੀਨੇ ਦੇ ਵਿੱਚ ਅੰਬ ਕਿੱਥੋਂ ਲੈ ਕੇ ਆਵਾਂ? ਤੁਸੀਂ ਮੇਰੀ ਜਿੰਦ ਮੰਗ ਲਓ, ਮੈਂ ਜਿੰਦ ਦੇ ਦਿੰਦਾ ਹਾਂ, ਪਰ ਮਹਾਰਾਜ ਜਿਹੜੀ ਚੀਜ਼ ਮੇਰੇ ਵੱਸ ਦੇ ਵਿੱਚ ਨਹੀਂ, ਮੈਂ ਉਹ ਨਹੀਂ ਦੇ ਸਕਦਾ। ਸੱਚੇ ਸਤਿਗੁਰੂ ਜੀ ਦੇ ਕਦਮਾਂ ਦੇ ਉੱਤੇ ਡਿੱਗ ਗਿਆ। ਮਹਾਰਾਜ ਜੀ ਨੇ ਚੁੱਕਿਆ, ਆਪਣੇ ਸੀਨੇ ਨਾਲ ਲਾਇਆ। ਸੀਨੇ ਨਾਲ ਲਾ ਕੇ ਸਾਹਿਬ ਜੀ ਨੇ ਆਖਿਆ, ਇੱਕ ਵਾਰ ਰੁੱਖਾਂ ਦੇ ਵਿੱਚ ਝਾਤ ਤੇ ਮਾਰ, ਇੱਕ ਵਾਰ ਰੁੱਖਾਂ ਦੇ ਵੱਲ ਵੇਖ ਤੇ ਸਹੀ। ਉਹਨੇ ਜਦੋਂ ਅੱਖ ਉਤਾਂਹ ਚੁੱਕ ਕੇ ਦੇਖਿਆ ਤੇ ਸਾਰੇ ਦੇ ਸਾਰੇ ਰੁੱਖ ਪੱਕੇ ਹੋਏ ਅੰਬਾਂ ਦੇ ਨਾਲ ਭਰੇ ਪਏ ਸਨ, ਭਰੇ ਪਏ ਸਨ। ਪੋਹ ਦਾ ਮਹੀਨਾ, ਗੁਰੂ ਸਾਹਿਬ ਜੀ ਨੇ ਪੋਹ ਦੇ ਮਹੀਨੇ ਕੌਤਕ ਵਰਤਾਇਆ, ਸਾਹਿਬ ਜੀ ਦੇ ਚਰਨਾਂ ਦੇ ਉੱਤੇ ਝੁਕ ਗਿਆ। ਤੇ ਜਿੱਥੇ ਇਹ ਖੇਡ ਵਾਪਰੀ, ਅੱਜ ਉਸ ਥਾਂ ਦੇ ਉੱਤੇ ਗੁਰੂ ਘਰ ਸੁਭਾਏ ਮਾਨ ਅੰਬ ਸਾਹਿਬ, ਅੰਬ ਸਾਹਿਬ। ਕਦੀ ਮੌਕਾ ਮਿਲੇ ਤੇ ਸਾਹਿਬ ਜੀ ਦੇ ਘਰਾਂ ਦੇ ਦਰਸ਼ਨ ਜ਼ਰੂਰ ਕਰਕੇ ਆਏ।
ਅਰਦਾਸ ਕਰਿਆ ਕਰੋ ਮਹਾਰਾਜ, ਇਹ ਸਤ ਸੰਗਤ ਦੀ ਬੜੀ ਪਾਵਰ ਹੈ। ਇਹ ਵਿਛੜਿਆਂ ਨੂੰ ਮੇਲ ਲੈਂਦੀ ਹੈ, ਇਹ ਪਾਪਾਂ ਗੁਨਾਹਾਂ ਨੂੰ ਬਖਸ਼ਾ ਦਿੰਦੀ ਹੈ। ਜਿਹੜਾ ਪ੍ਰੇਮ ਦੇ ਵਿੱਚ ਭਿੱਜ ਕੇ ਸੰਗਤ ਦੀ, ਗੁਰੂ ਦੀ ਸੇਵਾ ਕਰਦਾ ਪਿਆ, ਉਹ ਸੇਵਾ ਸਫਲ ਹੋ ਜਾਂਦੀ ਹੈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਪੈ ਚੀਤਾ। ਅੰਦਰ ਦਾ ਮਨ ਨਿਰਮਲ ਹੋ ਜਾਂਦਾ ਹੈ, ਸੁਰਤ ਪਵਿੱਤਰ ਹੋ ਜਾਂਦੀ ਹੈ। ਜਿਸ ਸੁਰਤ ਦੇ ਵਿੱਚ ਸ਼ਬਦ ਦਾ ਨਿਵਾਸ ਹੋ ਜਾਵੇ, ਜਿੱਥੇ ਗੁਰੂ ਦੀ ਯਾਦ ਵਸ ਜਾਵੇ, ਉਸ ਸਿੱਖ ਦਾ ਹਿਰਦਾ ਬਹਿੰਦਿਆਂ ਉੱਠਦਿਆਂ ਸੌਂਦਿਆਂ ਜਾਗਦਿਆਂ ਆਪਣੇ ਗੁਰੂ ਨੂੰ ਯਾਦ ਕਰਦਾ, ਉਹਦੇ ਜ਼ਿੰਦਗੀ ਦਾ ਆਧਾਰ ਬਣ ਜਾਂਦਾ ਹੈ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀ ਟੇਕ ਰਹੋ ਦਿਨ ਰਾਤ, ਜਾਂ ਕੀ ਕੋਈ ਨਾ ਮੇਟੇ ਦਾਤ। ਗੁਰੂ ਦੀਆਂ ਬਖਸ਼ਿਸ਼ਾਂ ਨੂੰ ਦੁਨੀਆ ਦੇ ਵਿੱਚ ਕੋਈ ਵੀ ਚੈਲੰਜ ਨਹੀਂ ਕਰ ਸਕਦਾ। ਤੇ ਸਤਿਗੁਰੂ ਜੀ ਨੇ ਕਹਿ ਦਿੱਤਾ, ਗੁਰ ਪਰਮੇਸ਼ਰ ਏਕੋ ਜਾਨ। ਗੁਰੂ ਤੇ ਪਰਮੇਸ਼ਰ ਦੇ ਵਿੱਚ ਕੋਈ ਭੇਦ ਨਹੀਂ ਹੈ। ਮੈਲ ਖੋਈ ਕੋਟ ਅਘ ਹਰੇ ਨਿਰਮਲ ਪੈ ਚੀਤਾ। ਸਤਿਗੁਰੂ ਨੌ ਨਿਧੀਆਂ ਦਾ ਦਰਿਆ ਹੈ। ਤੇ ਭੱਟ ਸਾਹਿਬਾਨ ਜੀ ਫਰਮਾ ਰਹੇ ਨੇ, ਜਨਮ ਹਮ ਕਾਲਖ ਧੋਵੈ। ਸਾਡੇ ਅੰਦਰ ਜਿਹੜੀ ਵਿਚਾਰਾਂ ਦੀ ਮੈਲ ਹੈ, ਜਿਹੜੇ ਜਨਮਾਂ ਜਨਮਾਂਤਰਾਂ ਦੀ ਮੈਲ ਹੈ ਨਾ, ਉਹਨੂੰ ਗੁਰੂ ਧੋ ਦਿੰਦਾ ਹੈ। ਆਓ ਗੁਰਮੁਖ ਪਿਆਰਿਓ, ਸਾਹਿਬ ਸੱਚੇ ਸਤਿਗੁਰ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ। ਤੁਝ ਬਿਨ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ। ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਇਸ ਸੰਸਾਰ ਦੇ ਵਿੱਚ ਜਿੰਨੇ ਮਰਜ਼ੀ ਧਨ ਪਦਾਰਥ ਨੇ ਮਹਾਰਾਜ, ਉਹਨਾਂ ਦੇ ਵਿੱਚ ਸੁੱਖ ਨਹੀਂ ਹੈ, ਸੁੱਖ ਨਹੀਂ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੇ ਗੋ ਹਾਰੀ। ਨੌਵਾਂ ਖੰਡਾਂ ਦੇ ਵਿੱਚ ਰਾਜ ਕਰਨ ਵਾਲਾ ਵੀ ਨਾਮ ਤੋਂ ਬਗੈਰ ਜ਼ਿੰਦਗੀ ਦੀ ਬਾਜੀ ਨੂੰ ਹਾਰ ਕੇ ਚਲਾ ਜਾਂਦਾ। ਤੁਝ ਬਿਨ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਮਹਾਰਾਜ, ਸਾਡੇ ਅੰਦਰ ਦੀਆਂ ਭੁੱਖਾਂ ਖਤਮ ਹੋ ਜਾਵਣ, ਸਾਡੇ ਹਿਰਦੇ ਦੇ ਵਿੱਚ ਵਾਹਿਗੁਰੂ ਤੇਰੇ ਚਰਨਾਂ ਦਾ ਨਿਵਾਸ ਹੋ ਜਾਵੇ, ਤਾਂ ਜੋ ਸਾਡੇ ਵੀ ਇਹੋ ਜਨ ਲੋਕ ਸੁਖੀ ਹੈ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅੱਜ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਹਿਬ ਜੀ ਦੇ ਘਰ ਦੀਆਂ ਅਗੰਮੀ ਵਿਚਾਰਾਂ ਕਰਦਿਆਂ ਪਾਸੋਂ ਬੇਅੰਤ ਬੇਅੰਤ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਗਈਆਂ ਹੋਵਣਗੀਆਂ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਅਸੀਸ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।